ਇੱਕ ਰਾਜਾ ਸੀ ਜਿਸ ਦੀ ਕੇਵਲ ਇੱਕ ਲੱਤ ਅਤੇ ਇੱਕ ਅੱਖ ਸੀ। ਉਸ ਦੇ ਰਾਜ ਵਿੱਚ ਸਾਰੇ ਖੁਸ਼ਹਾਲ ਸਨ, ਕਿਉਂਕਿ ਉਹ ਰਾਜਾ ਬਹੁਤ ਹੀ ਬੁੱਧੀਮਾਨ ਅਤੇ ਪ੍ਰਤਾਪੀ ਸੀ। ਇੱਕ ਵਾਰ ਰਾਜੇ ਨੂੰ ਵਿਚਾਰ ਆਇਆ ਕਿ ਖੁਦ ਦੀ ਇੱਕ ਤਸਵੀਰ ਬਣਾਈ ਜਾਵੇ। ਦੇਸ਼ ਵਿਦੇਸ਼ ਤੋਂ ਚਿੱਤਰਕਾਰਾਂ ਨੂੰ ਬੁਲਾਇਆ ਗਿਆ ਅਤੇ ਬਹੁਤ ਸਾਰੇ ਚਿੱਤਰਕਾਰ ਰਾਜੇ ਦੇ ਦਰਬਾਰ ਵਿੱਚ ਆ ਗਏ। ਰਾਜੇ ਨੇ ਉਹਨਾਂ ਸਭ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿ ਉਹ ਉਸ ਦੀ ਇੱਕ ਬਹੁਤ ਸੁੰਦਰ ਤਸਵੀਰ ਬਣਾਉਣ, ਜੋ ਰਾਜ ਮਹਿਲ ਵਿੱਚ ਲਗਾਈ ਜਾਵੇ। ਪਰ ਸਾਰੇ ਚਿੱਤਰਕਾਰ ਸੋਚਣ ਲੱਗੇ ਕਿ ਰਾਜਾ ਤਾਂ ਪਹਿਲਾਂ ਤੋਂ ਹੀ ਅਪਾਹਿਜ ਹੈ, ਫਿਰ ਉਸ ਦੀ ਸੁੰਦਰ ਤਸਵੀਰ ਕਿਵੇਂ ਬਣਾਈ ਜਾ ਸਕਦੀ ਹੈ? ਇਹ ਤਾਂ ਸੰਭਵ ਹੀ ਨਹੀਂ ਹੈ ਅਤੇ ਅਗਰ ਤਸਵੀਰ ਸੁੰਦਰ ਨਾ ਬਣੀ ਤਾਂ ਰਾਜਾ ਨਾਰਾਜ਼ ਹੋ ਕੇ ਸਜ਼ਾ ਦੇਵੇਗਾ। ਇਹ ਸੋਚ ਕੇ ਸਾਰੇ ਚਿੱਤਰਕਾਰਾਂ ਨੇ ਰਾਜੇ ਦੀ ਤਸਵੀਰ ਬਣਾਉਣ ਤੋਂ ਮਨ੍ਹਾ ਕਰ ਦਿੱਤਾ। ਕੁਝ ਸਮੇਂ ਪਿੱਛੋਂ ਇੱਕ ਚਿੱਤਰਕਾਰ ਨੇ ਆਪਣਾ ਹੱਥ ਖੜ੍ਹਾ ਕੀਤਾ ਅਤੇ ਬੋਲਿਆ, ਰਾਜਾ ਜੀ, ਮੈਂ ਤੁਹਾਡੀ ਇੱਕ ਬਹੁਤ ਸੁੰਦਰ ਤਸਵੀਰ ਬਣਾਵਾਂਗਾ, ਜੋ ਕਿ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਫਿਰ ਉਹ ਚਿੱਤਰਕਾਰ ਜਲਦੀ ਰਾਜਾ ਦੀ ਆਗਿਆ ਲੈ ਕੇ ਤਸਵੀਰ ਬਣਾਉਣ ਵਿੱਚ ਜੁਟ ਗਿਆ। ਕਾਫ਼ੀ ਦੇਰ ਬਾਅਦ ਉਸ ਨੇ ਇੱਕ ਤਸਵੀਰ ਤਿਆਰ ਕੀਤੀ, ਜਿਸ ਨੂੰ ਦੇਖ ਕੇ ਰਾਜਾ ਬਹੁਤ ਪ੍ਰਸੰਨ ਹੋਇਆ ਅਤੇ ਸਾਰੇ ਦੂਜੇ ਚਿੱਤਰਕਾਰਾਂ ਨੇ ਆਪਣੇ ਦੰਦਾਂ ਥੱਲੇ ਉਂਗਲੀਆਂ ਦੱਬ ਲਈਆਂ। ਉਸ ਚਿੱਤਰਕਾਰ ਨੇ ਇੱਕ ਐਸੀ ਤਸਵੀਰ ਬਣਾਈ ਜਿਸ ਵਿੱਚ ਰਾਜਾ ਇਸ ਢੰਗ ਨਾਲ ਘੋੜੇ 'ਤੇ ਬੈਠਾ ਸੀ ਕਿ ਉਸ ਕਾਰਨ ਉਸ ਦੀ ਇੱਕ ਲੱਤ ਹੀ ਦਿਖਾਈ ਦੇ ਰਹੀ ਸੀ ਅਤੇ ਇੱਕ ਅੱਖ ਰਾਣੀ ਸਾਹਿਬ ਦੀਆਂ ਲਟਕ ਰਹੀਆਂ ਜ਼ੁਲਫ਼ਾਂ ਨਾਲ ਢਕੀ ਹੋਈ ਸੀ। ਰਾਜਾ ਜੀ ਇਹ ਦੇਖ ਕੇ ਬਹੁਤ ਪ੍ਰਸੰਨ ਹੋਏ ਕਿ ਉਸ ਚਿੱਤਰਕਾਰ ਨੇ ਰਾਜਾ ਦੀ ਕਮਜ਼ੋਰੀ ਨੂੰ ਛੁਪਾ ਕੇ ਕਿੰਨੀ ਚਲਾਕੀ ਨਾਲ ਇੱਕ ਸੁੰਦਰ ਤਸਵੀਰ ਬਣਾਈ ਹੈ। ਰਾਜਾ ਨੇ ਖੁਸ਼ ਹੋ ਕੇ ਉਸ ਨੂੰ ਖੂਬ ਇਨਾਮ ਅਤੇ ਧਨ ਦੌਲਤ ਦੇ ਦਿੱਤੀ ਤੇ ਰਾਜੇ ਨੇ ਕਿਹਾ, ਕਿਉਂ ਨਾ ਅਸੀਂ ਵੀ ਦੂਜਿਆਂ ਦੀਆਂ ਕਮੀਆਂ ਨੂੰ ਛੁਪਾਈਏ, ਨਜ਼ਰ ਅੰਦਾਜ਼ ਕਰੀਏ ਤੇ ਉਹਨਾਂ ਦੀਆਂ ਚੰਗਿਆਈਆਂ 'ਤੇ ਧਿਆਨ ਦਈਏ। ਅੱਜ ਕੱਲ੍ਹ ਦੇਖਿਆ ਜਾਂਦਾ ਹੈ ਕਿ ਲੋਕ ਇੱਕ ਦੂਜੇ ਦੀਆਂ ਕਮੀਆਂ ਨੂੰ ਬਹੁਤ ਛੇਤੀ ਲੱਭ ਲੈਂਦੇ ਹਨ। ਚਾਹੇ ਸਾਡੇ ਖੁਦ ਵਿੱਚ ਕਿੰਨੀਆਂ ਵੀ ਬੁਰਾਈਆਂ ਹੋਣ, ਲੇਕਿਨ ਅਸੀਂ ਹਮੇਸ਼ਾ ਦੂਜਿਆਂ ਦੀਆਂ ਬੁਰਾਈਆਂ 'ਤੇ ਹੀ ਧਿਆਨ ਦਿੰਦੇ ਹਾਂ ਕਿ ਫਲਾਨਾ ਆਦਮੀ ਇੰਝ ਦਾ ਹੈ, ਉਂਝ ਦਾ ਹੈ।
ਸਾਨੂੰ ਨਕਾਰਾਤਮਕ ਹਾਲਾਤਾਂ ਵਿੱਚ ਵੀ ਸਕਾਰਾਤਮਕ ਸੋਚਣਾ ਚਾਹੀਦਾ ਹੈ ਅਤੇ ਸਾਡੀ ਸਕਾਰਾਤਮਕ ਸੋਚ ਹੀ ਮੁਸ਼ਕਿਲ ਨੂੰ ਹੱਲ ਕਰ ਸਕਦੀ ਹੈ। ਜੇ ਤੁਹਾਨੂੰ ਇਹ ਸਟੋਰੀ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।